ਕੀ ਨਾਮ ਭਾਜੀ ਤੁਹਾਡਾ?
ਮਨਦੀਪ ਸਿੰਘ ਭਾਜੀ।
ਮਨਦੀਪ ਸਿੰਘ। ਕੀ ਹੋਇਆ ਭਾਜੀ ਅੱਜ?
ਹਾਂਜੀ ਭਾਜੀ। ਭਾਰੀ ਹੋਇਆ ਕੁਛ ਨਹੀਂ, ਮੈਂ ਆਉਂਦਾ ਪਿਆ ਸੀ ਸ਼ੀਸ਼ਾ ਚੌਂਕ ਤੋਂ ਮ- ਮਾਲਪੁਰ ਅੱਡੇ ਪਹੁੰਚਿਆ ਹੀ ਆ, ਉਦੋਂ ਪਿੱਛੋਂ ਦੋਨੇ ਕੈਮਰੇ ਜਾਣੀ ਕਿ ਪਿੱਛੋਂ ਸ਼ੀਸ਼ੇ ਤੇ ਸ- ਉਹਨੇ ਮਾਰੀਆਂ ਇੱਟਾਂ ਦੋਨੇ ਪਾਸਿਓਂ, ਬੰਦੇ ਗਵਾਹ ਕੋਲ, ਮੈਨੂੰ ਫੜਿਆ, ਗਲਿਓਂ ਫੜਿਆ, ਦੋਨੇ ਸੀਟਾਂ ਕੱਢੀਆਂ, ਮੇਰੇ ਮਾਰਨ ਲੱਗੇ।
ਹਾਂਜੀ।
ਮੈਂ ਕਿਹਾ ਆ ਜਾਓ ਇਕੱਲਾ ਇਕੱਲਾ। ਉਹਨੇ ਪਿੱਛੋਂ ਜਦ ਨੂੰ ਕੈਮਰਾ ਕੱਢ ਲਿਆ ਮੇਰਾ, ਸੱਤ ਹਜ਼ਾਰ ਕੈਮਰਾ ਸੀ ਮੇਰਾ, ਲੈ ਗਏ, ਚੋਰੀ ਕਰ ਲਿਆ, ਦੌੜ ਗਏ ਭਾਜੀ।
ਉਹ ਉਹ ਕੌਣ ਸੀਗੇ?
ਬੰਦਿਆਂ ਦਾ ਮੈਨੂੰ ਨਹੀਂ ਪਤਾ ਕੌਣ ਆ, ਨੰਬਰ ਨੋਟ ਆ ਐਕਟਿਵਾ ਦਾ।
ਐਕਟਿਵਾ ਤੇ ਸੀਗੇ? ਕਿੰਨੇ ਜਣੇ ਸੀਗੇ?
ਹਾਂਜੀ ਭਾਜੀ, ਬਾ ਦੋ ਜਾਣੇ ਆ ਭਾਜੀ, ਮੇਰਾ ਸਮਾਨ ਬਾਕੀ ਵਿੱਚ ਆ, ਉਹ ਇੱਕ ਕੈਮਰਾ ਲੈ ਕੇ ਦੌੜ ਗਏ ਫਟਾਫਟ।
ਤੁਸੀਂ ਕਿੰਨੇ ਜਣੇ ਸੀਗੇ?
ਮੈਂ ਇਕੱਲਾ ਭਾਜੀ।
ਤੁਹਾਡੇ ਕੋਈ ਵਾਕਫ ਹੋਣ ਉਹ ਬੰਦੇ ਕੋਈ?
ਕੋਈ ਨਹੀਂ ਭਾਜੀ, ਆਹ ਗਵਾਂਢੀ ਮੇਰੇ ਜਾਣੀ ਕਿ ਵਾਕਫ ਨਹੀਂ ਹੈਗੇ, ਉਹ ਗਵਾਂਢੀ ਆਏ, ਉਹਨੇ ਮੈਨੂੰ ਬਚਾਇਆ, ਉਹਨਾਂ ਨੂੰ ਪਤਾ।
ਓਕੇ।
ਕੀ ਗੱਲਬਾਤ ਹੋਈ ਇੱਥੇ?
ਇਹ ਜਸਟ ਪੰਜ ਸੱਤ ਮਿੰਟ ਪਹਿਲਾਂ ਸਾਨੂੰ ਖਬਰ ਮਿਲੀ ਕਿ ਮਾਲਪੁਰ ਅੱਡੇ ਨੇੜੇ ਕਿਸੇ ਦੀ ਗੱਡੀ ਦੇ ਵਿੱਚ ਕੋਈ ਅ, ਨਾਮਾਲੂਮ ਦੋ ਲੜਕਿਆਂ ਨੇ ਗੱਡੀ ਦੇ ਸ਼ੀਸ਼ੇ ਵਿੱਚ ਇੱਟ ਮਾਰ ਕੇ ਤੇ ਉਹਦੇ ਵਿੱਚ ਪਿਆ ਜਿਹੜਾ ਕੈਮਰਾ ਵਿੱਚੋਂ ਚੱਕ ਕੇ ਭੱਜ ਗਏ ਨੇ। ਮੌਕੇ ਤੇ ਆਏ ਆ ਤੇ ਦੇਖਦੇ ਆ ਜੋ ਵੀ ਹੈਗਾ ਆ, ਉਹਦੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਉਹ ਖੰਗਾਲ ਕੇ ਤਾਂ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਉਹਨਾਂ ਖਿਲਾਫ ਕਾਰਵਾਈ ਕੀਤੀ।
ਕੀ ਨਾਮ ਭਾਜੀ ਤੁਹਾਡਾ?
ਮਨਦੀਪ ਸਿੰਘ ਭਾਜੀ।
ਮਨਦੀਪ ਸਿੰਘ। ਕੀ ਹੋਇਆ ਭਾਜੀ ਅੱਜ?
ਹਾਂਜੀ ਭਾਜੀ। ਭਾਰੀ ਹੋਇਆ ਕੁਛ ਨਹੀਂ, ਮੈਂ ਆਉਂਦਾ ਪਿਆ ਸੀ ਸ਼ੀਸ਼ਾ ਚੌਂਕ ਤੋਂ ਮ- ਮਾਲਪੁਰ ਅੱਡੇ ਪਹੁੰਚਿਆ ਹੀ ਆ, ਉਦੋਂ ਪਿੱਛੋਂ ਦੋਨੇ ਕੈਮਰੇ ਜਾਣੀ ਕਿ ਪਿੱਛੋਂ ਸ਼ੀਸ਼ੇ ਤੇ ਸ- ਉਹਨੇ ਮਾਰੀਆਂ ਇੱਟਾਂ ਦੋਨੇ ਪਾਸਿਓਂ, ਬੰਦੇ ਗਵਾਹ ਕੋਲ, ਮੈਨੂੰ ਫੜਿਆ, ਗਲਿਓਂ ਫੜਿਆ, ਦੋਨੇ ਸੀਟਾਂ ਕੱਢੀਆਂ, ਮੇਰੇ ਮਾਰਨ ਲੱਗੇ।
ਹਾਂਜੀ।
ਮੈਂ ਕਿਹਾ ਆ ਜਾਓ ਇਕੱਲਾ ਇਕੱਲਾ। ਉਹਨੇ ਪਿੱਛੋਂ ਜਦ ਨੂੰ ਕੈਮਰਾ ਕੱਢ ਲਿਆ ਮੇਰਾ, ਸੱਤ ਹਜ਼ਾਰ ਕੈਮਰਾ ਸੀ ਮੇਰਾ, ਲੈ ਗਏ, ਚੋਰੀ ਕਰ ਲਿਆ, ਦੌੜ ਗਏ ਭਾਜੀ।
ਉਹ ਉਹ ਕੌਣ ਸੀਗੇ?
ਬੰਦਿਆਂ ਦਾ ਮੈਨੂੰ ਨਹੀਂ ਪਤਾ ਕੌਣ ਆ, ਨੰਬਰ ਨੋਟ ਆ ਐਕਟਿਵਾ ਦਾ।
ਐਕਟਿਵਾ ਤੇ ਸੀਗੇ? ਕਿੰਨੇ ਜਣੇ ਸੀਗੇ?
ਹਾਂਜੀ ਭਾਜੀ, ਬਾ ਦੋ ਜਾਣੇ ਆ ਭਾਜੀ, ਮੇਰਾ ਸਮਾਨ ਬਾਕੀ ਵਿੱਚ ਆ, ਉਹ ਇੱਕ ਕੈਮਰਾ ਲੈ ਕੇ ਦੌੜ ਗਏ ਫਟਾਫਟ।
ਤੁਸੀਂ ਕਿੰਨੇ ਜਣੇ ਸੀਗੇ?
ਮੈਂ ਇਕੱਲਾ ਭਾਜੀ।
ਤੁਹਾਡੇ ਕੋਈ ਵਾਕਫ ਹੋਣ ਉਹ ਬੰਦੇ ਕੋਈ?
ਕੋਈ ਨਹੀਂ ਭਾਜੀ, ਆਹ ਗਵਾਂਢੀ ਮੇਰੇ ਜਾਣੀ ਕਿ ਵਾਕਫ ਨਹੀਂ ਹੈਗੇ, ਉਹ ਗਵਾਂਢੀ ਆਏ, ਉਹਨੇ ਮੈਨੂੰ ਬਚਾਇਆ, ਉਹਨਾਂ ਨੂੰ ਪਤਾ।
ਓਕੇ।
ਕੀ ਗੱਲਬਾਤ ਹੋਈ ਇੱਥੇ?
ਇਹ ਜਸਟ ਪੰਜ ਸੱਤ ਮਿੰਟ ਪਹਿਲਾਂ ਸਾਨੂੰ ਖਬਰ ਮਿਲੀ ਕਿ ਮਾਲਪੁਰ ਅੱਡੇ ਨੇੜੇ ਕਿਸੇ ਦੀ ਗੱਡੀ ਦੇ ਵਿੱਚ ਕੋਈ ਅ, ਨਾਮਾਲੂਮ ਦੋ ਲੜਕਿਆਂ ਨੇ ਗੱਡੀ ਦੇ ਸ਼ੀਸ਼ੇ ਵਿੱਚ ਇੱਟ ਮਾਰ ਕੇ ਤੇ ਉਹਦੇ ਵਿੱਚ ਪਿਆ ਜਿਹੜਾ ਕੈਮਰਾ ਵਿੱਚੋਂ ਚੱਕ ਕੇ ਭੱਜ ਗਏ ਨੇ। ਮੌਕੇ ਤੇ ਆਏ ਆ ਤੇ ਦੇਖਦੇ ਆ ਜੋ ਵੀ ਹੈਗਾ ਆ, ਉਹਦੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਉਹ ਖੰਗਾਲ ਕੇ ਤਾਂ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਉਹਨਾਂ ਖਿਲਾਫ ਕਾਰਵਾਈ ਕੀਤੀ।
ਕੀ ਨਾਮ ਭਾਜੀ ਤੁਹਾਡਾ?
ਮਨਦੀਪ ਸਿੰਘ ਭਾਜੀ।
ਮਨਦੀਪ ਸਿੰਘ। ਕੀ ਹੋਇਆ ਭਾਜੀ ਅੱਜ?
ਹਾਂਜੀ ਭਾਜੀ। ਭਾਰੀ ਹੋਇਆ ਕੁਛ ਨਹੀਂ, ਮੈਂ ਆਉਂਦਾ ਪਿਆ ਸੀ ਸ਼ੀਸ਼ਾ ਚੌਂਕ ਤੋਂ ਮ- ਮਾਲਪੁਰ ਅੱਡੇ ਪਹੁੰਚਿਆ ਹੀ ਆ, ਉਦੋਂ ਪਿੱਛੋਂ ਦੋਨੇ ਕੈਮਰੇ ਜਾਣੀ ਕਿ ਪਿੱਛੋਂ ਸ਼ੀਸ਼ੇ ਤੇ
ਹਾਂਜੀ।
ਉਹਨੇ ਮਾਰੀਆਂ ਇੱਟਾਂ ਦੋਨੇ ਪਾਸਿਓਂ, ਬੰਦੇ ਗਵਾਹ ਕੋਲ, ਮੈਨੂੰ ਫੜਿਆ, ਗਲਿਓਂ ਫੜਿਆ, ਦੋਨੇ ਸੀਟਾਂ ਕੱਢੀਆਂ, ਮੇਰੇ ਮਾਰਨ ਲੱਗੇ। ਮੈਂ ਕਿਹਾ ਆ ਜਾਓ ਕੱਲਾ ਕੱਲਾ। ਉਹਨੇ ਪਿੱਛੋਂ ਜਦ ਨੂੰ ਕੈਮਰਾ ਕੱਢ ਲਿਆ ਮੇਰਾ, ਸੱਤ ਹਜ਼ਾਰ ਕੈਮਰਾ ਸੀ ਮੇਰਾ, ਲੈ ਗਏ, ਚੋਰੀ ਕਰ ਲਿਆ, ਦੌੜ ਗਏ ਭਾਜੀ।
ਉਹ ਉਹ ਕੌਣ ਸੀਗੇ?
ਬੰਦਿਆਂ ਦਾ ਮੈਨੂੰ ਨਹੀਂ ਪਤਾ ਕੌਣ ਆ, ਨੰਬਰ ਨੋਟ ਆ ਐਕਟਿਵਾ ਦਾ।
ਐਕਟਿਵਾ ਤੇ ਸੀਗੇ? ਕਿੰਨੇ ਜਣੇ ਸੀਗੇ?
ਹਾਂਜੀ ਭਾਜੀ, ਬਾ ਦੋ ਜਾਣੇ ਆ ਭਾਜੀ, ਮੇਰਾ ਸਮਾਨ ਬਾਕੀ ਵਿੱਚ ਆ, ਉਹ ਇੱਕ ਕੈਮਰਾ ਲੈ ਕੇ ਦੌੜ ਗਏ ਫਟਾਫਟ।
ਤੁਸੀਂ ਕਿੰਨੇ ਜਣੇ ਸੀਗੇ?
ਮੈਂ ਇਕੱਲਾ ਭਾਜੀ।
ਤੁਹਾਡੇ ਕੋਈ ਵਾਕਫ ਹੋਣ ਉਹ ਬੰਦੇ ਕੋਈ?
ਕੋਈ ਨਹੀਂ ਭਾਜੀ, ਆਹ ਗਵਾਂਢੀ ਮੇਰੇ ਜਾਣੀ ਕਿ ਵਾਕਫ ਨਹੀਂ ਹੈਗੇ, ਉਹ ਗਵਾਂਢੀ ਆਏ, ਉਹਨੇ ਮੈਨੂੰ ਬਚਾਇਆ, ਉਹਨਾਂ ਨੂੰ ਪਤਾ।
ਓਕੇ।
ਕੀ ਗੱਲਬਾਤ ਹੋਈ ਇੱਥੇ? ਜਸਟ ਪੰਜ ਸੱਤ ਮਿੰਟ ਪਹਿਲਾਂ ਸਾਨੂੰ ਖਬਰ ਮਿਲੀ ਕਿ ਮਾਲਪੁਰ ਅੱਡੇ ਨੇੜੇ ਕਿਸੇ ਦੀ ਗੱਡੀ ਦੇ ਵਿੱਚ ਕੋਈ ਅਹ, ਨਾਮਾਲੂਮ ਦੋ ਲੜਕਿਆਂ ਨੇ ਗੱਡੀ ਦੇ ਸ਼ੀਸ਼ੇ ਵਿੱਚ ਇੱਟ ਮਾਰ ਕੇ ਤੇ ਉਹਦੇ ਵਿੱਚ ਪਿਆ ਜਿਹੜਾ ਕੈਮਰਾ ਵਿੱਚੋਂ ਚੱਕ ਕੇ ਭੱਜ ਗਏ ਨੇ। ਮੌਕੇ ਤੇ ਆਏ ਆ ਤੇ ਦੇਖਦੇ ਆ ਜੋ ਵੀ ਹੈਗਾ ਆ, ਉਹਦੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਉਹ ਖੰਗਾਲ ਕੇ ਤਾਂ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਉਹਨਾਂ ਖਿਲਾਫ ਕਾਰਵਾਈ ਕੀਤੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।